ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਨੂੰ ਬਾਲਮੁਕੰਦ ਸ਼ਰਮਾ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ। ਦੋਸਤੋ, ਮੈਂ ਕੋਈ ਇੱਕ ਸਾਲ ਪਹਿਲਾਂ ਬਤੌਰ ਚੇਅਰਮੈਨ ਫੂਡ ਕਮਿਸ਼ਨ ਜੁਆਇਨ ਕੀਤਾ। ਇਹ ਸਾਲ ਤੋਂ ਉੱਪਰ ਸਮੇਂ ਵਿੱਚ ਮੈਂ ਜੋ ਸਿੱਖਿਆ ਕਿ ਫੂਡ ਸਿਕਿਉਰਿਟੀ ਵਿੱਚ ਅਸੀਂ ਬਹੁਤ ਮੱਲਾਂ ਮਾਰ ਚੁੱਕੇ ਹਾਂ, ਬਟ ਨਿਊਟ੍ਰੀਸ਼ਨਲ ਸਿਕਿਉਰਿਟੀ ਜਿਹੜਾ ਸਾਡਾ ਫੂਡ ਕਮਿਸ਼ਨ ਦਾ ਦੂਜਾ ਡੋਮੇਨ ਆ, ਉਹਦੇ ਵਿੱਚ ਬਹੁਤ ਕੁਝ ਕਰਨਾ ਬਾਕੀ ਆ। ਅਸੀਂ ਫੂਡ ਕਮਿਸ਼ਨ ਵੱਲੋਂ ਇੱਕ ਇੱਕੀ ਅਪ੍ਰੈਲ ਨੂੰ ਵਰਕਸ਼ਾਪ ਕੀਤੀ, ਜਿਹਦੇ 'ਚ ਅਸੀਂ ਨਿਊਟ੍ਰੀਸ਼ਨ ਸਿਕਿਉਰਿਟੀ ਤੇ ਕੰਮ ਕਰਨ ਵਾਸਤੇ ਰੈਕਮੈਂਡੇਸ਼ਨ ਤਿਆਰ ਕਰ ਰਹੇ ਹਾਂ। ਉਹਦੇ ਵਿੱਚ ਸਾਡਾ ਸੋਚਣੀ ਕੀ ਆ ਕਿ ਪੰਜਾਬ ਦੇ ਵਿੱਚ ਉੱਨੀ ਹਜ਼ਾਰ ਤੋਂ ਵੱਧ school ਨੇ, ਸਤਾਈ ਹਜ਼ਾਰ ਤੋਂ ਵੱਧ ਆਂਗਣਵਾੜੀਆਂ ਨੇ, ਤੇ ਜਿਨ੍ਹਾਂ ਸਕੂਲਾਂ ਵਿੱਚ land resources, manpower resources ਜਾਂ ਸਾਡੇ ਕੋਲ ਹੋਰ ਫੈਸਿਲਿਟੀ ਹਾਜ਼ਰ ਹੈਗੀਆਂ, ਉੱਥੇ ਅਸੀਂ fruits, vegetable, herbal plant based nutrition garden develop ਕਰੀਏ। ਉਹਨਾਂ garden ਰਾਹੀਂ ਬੱਚਿਆਂ ਨੂੰ ਜਿੱਥੇ ਇਹ ਸਮਝ ਆਏਗੀ ਕਿ ਸਬਜ਼ੀ ਬੀਜੀ ਦੀ ਕਿਵੇਂ ਆ, ਔਰਗੈਨਿਕ ਸਬਜ਼ੀ ਕਿਉਂ ਚਾਹੀਦੀ ਬੀਜਣੀ, ਕਿਉਂ ਖਾਣੀ ਚਾਹੀਦੀ ਆ, ਨਿਊਟ੍ਰੀਸ਼ਨਲ ਸਿਕਿਉਰਿਟੀ ਬਾਰੇ ਬੱਚਾ ਜਾਗਰੂਕ ਹੋ ਗਿਆ ਤੇ ਉਹ ਬੱਚੇ ਜੜ੍ਹਾਂ ਵੀ ਮਜ਼ਬੂਤ ਹੋ ਗਈਆਂ। ਨਾਲ ਦੀ ਨਾਲ ਉੱਥੇ ਪਿੰਡ 'ਚ ਜੇ ਅਸੀਂ ਮਨਰੇਗਾ ਨੂੰ ਨਾਲ ਲਿਆ ਕੇ laobour ਇੰਪਲਾਈ ਕਰ ਲਈ, ਇੰਪਲਾਇਮੈਂਟ ਮਿਲ ਗਈ, ਉਹਨਾਂ ਪੇਰੈਂਟਸ ਦੀ ਕਨੈਕਟੀਵਿਟੀ ਬਣ ਗਈ ਟੀਚਰਸ ਨਾਲ, ਬੱਚਿਆਂ ਨਾਲ। ਉਹ school ਦੇ ਵਿੱਚ ਜਦੋਂ ਉਹ garden ਡਿਵੈਲਪ ਹੁੰਦੇ ਆ ਤਾਂ ਸਾਨੂੰ ਲੱਗਦਾ ਕਿ ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਦੇ ਵਿੱਚ ਪੌਸ਼ਟਿਕਤਾ ਦਾ ਫਿਕਰ ਰਹੂਗਾ। ਬਹੁਤ ਬਹੁਤ ਧੰਨਵਾਦ।